ਅਸੀਂ ਅੱਜ ਚੌਂਕ ਚੌਰਾਹੇ ਦੇ ਵਿੱਚ ਖੜ੍ਹ ਕੇ, ਨਿਗਮ ਪ੍ਰਸ਼ਾਸਨ ਦੇ ਬਾਹਰ ਖੜ੍ਹ ਕੇ ਨਿਗਮ ਪ੍ਰਸ਼ਾਸਨ, ਕਮਿਸ਼ਨਰ, ਮੇਅਰ ਦੀ ਮਕਾਨ ਦਿੱਤੀ ਹੈ ਤੇ ਜੇ ਹਿੰਮਤ ਹੈ ਤੇ ਸਾਨੂੰ ਰੋਕ ਲੈਂਦੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਰੁਕਣਾ, ਜੇ ਅਸੀਂ ਅਸੀਂ ਮਾੜੇ ਹੈ ਜਾਂ ਸਾਡੇ ਵਿੱਚ ਕੋਈ ਕਮੀ ਪੇਸ਼ੀ ਹੈ ਤਾਂ ਸਾਡੇ ਵਿਰੁੱਧ ਕਾਰਵਾਈ ਕਰਦੇ। ਜਿਹੜੇ ਬੰਦੇ ਪੈਸੇ ਨਹੀਂ ਦਿੰਦੇ, ਉਹਨਾਂ ਇਸ ਨਿਗਮ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ, ਇੰਨੀਆਂ ਉਹਨਾਂ ਨੂੰ ਪੀੜਾਂ ਦਿੱਤੀਆਂ ਜਾਂਦੀਆਂ ਕਿ ਉਹ ਪਰੇਸ਼ਾਨ ਹੋ ਜਾਵੇ, ਮਜਬੂਰ ਹੋ ਜਾਵੇ ਇਹਨਾਂ ਦਾ ਢਿੱਡ ਭਰਨ ਵਾਸਤੇ। ਜਿੱਦਣ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ, ਮੈਂ ਇਸ ਗੱਲ ਦਾ ਦਾਅਵਾ ਕਰਦਾ ਕਿ ਜਿਹਨੇ ਜਿਹਨੇ ਮਤਲਬ ਚੋਰੀ ਦੇ ਆਂਡੇ ਖਾਧੇ ਆ, ਉਹਦੇ ਢਿੱਡ ਦੇ ਵਿੱਚੋਂ ਹੱਥ ਪਾ ਕੇ ਅਸੀਂ ਕੱਢਣ ਦੀ ਸਮਰੱਥਾ ਰੱਖਦੇ ਹਾਂ ਔਰ ਕੱਢਾਂਗੇ ਔਰ ਇਹਨਾਂ ਨੂੰ ਲੋਕਾਂ ਪ੍ਰਤੀ ਜਵਾਬਦੇਹ ਬਣਾਵਾਂਗੇ।
ਸਰ, ਅੱਜ Mohali ਨਗਰ ਕੌਂਸਲ ਦੇ ਬਾਹਰ ਜਿਹੜਾ ਧਰਨਾ ਲਗਾਇਆ ਗਿਆ, ਕਿਸ ਸੰਬੰਧ ਨੂੰ ਲੈ ਕੇ ਲਗਾਇਆ ਗਿਆ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਹੱਕਾਂ ਦੀ ਪੈਰਵੀ ਕਰਦੇ ਹਾਂ ਅੱਜ ਮਿਊਨਿਸਪਲ ਕਾਰਪੋਰੇਸ਼ਨ Mohali ਦੇ ਬਾਹਰ ਜਿਹੜਾ ਐਮਸੀ ਭਵਨ ਦੇ ਬਾਹਰ ਮਿਊ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਹੈ ਔਰ ਕਾਰਪੋਰੇਸ਼ਨ ਦੇ ਮੇਅਰ ਹੈ ਔਰ ਜਿਹੜਾ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਹੈ, ਉਹਦੇ ਖਿਲਾਫ ਇੱਕ ਜਿਹੜਾ ਵਿਸ਼ਾਲ ਧਰਨਾ ਸੰਕੇਤਕ ਦਿੱਤਾ ਹੈ। ਅੱਜ ਅਸੀਂ ਇਸ ਧਰਨੇ ਨੂੰ ਲਾਉਣ ਤੋਂ ਉਪਰੰਤ ਇੱਕ ਮੈਮੋਰੰਡਮ ਕਮਿਸ਼ਨਰ ਸਾਹਿਬ ਦੇ ਨਾਂ ਤੇ ਦਿੱਤਾ ਹੈ, ਜਿਹਦੇ ਵਿੱਚ ਆਗਾਹ ਕੀਤਾ ਕਿ ਜਿਹੜੀਆਂ ਇਸ ਮੈਮੋਰੰਡਮ ਦੇ ਵਿੱਚ ਲਿਖੀਆਂ ਹੋਈਆਂ ਦਸ ਮੰਗਾਂ, ਜੇ ਉਹ ਤੁਸੀਂ ਸਮਾਂਬੱਧ ਪੂਰੀਆਂ ਨਾ ਕੀਤੀਆਂ, ਜਿਹਨਾਂ ਦਾ ਹੱਲ ਨਾ ਕੀਤਾ, ਤੇ ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਿੱਖਾ ਸੰਘਰਸ਼ ਕਰਾਂਗੇ। ਔਰ ਇਹ ਸਰਕਾਰ ਨੂੰ ਅਸੀਂ ਚੇਤਾਵਨੀ ਦਿੱਤੀ, ਕਿਉਂਕਿ ਇਹ ਜਿਹੜਾ ਧਰਨਾ ਸੀ, ਧਰਨੇ ਦੇ ਵਿੱਚ ਦੇਖੋ ਅੱਜ ਸ਼ਹਿਰ ਜਿਹੜਾ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਉਸ ਦੀ ਬੁੱਕਲ ਦੇ ਵਿੱਚ ਵਸਿਆ ਇਹ ਸ਼ਹਿਰ ਹੈ ਤੇ ਉਸ ਦੀ ਸਫਾਈ ਦਾ ਇੰਨਾ ਮੰਦੜਾ ਹਾਲ ਹੈ। ਤੁਸੀਂ ਦੇਖ ਲਓ ਥਾਂ ਥਾਂ ਹਰ ਸੈਕਟਰ ਦੇ ਵਿੱਚ, ਹਰ ਫੇਜ਼ ਦੇ ਵਿੱਚ ਅੱਜ ਕੂੜੇ ਦੇ ਢੇਰ ਲੱਗੇ ਹੋਏ ਆ, ਨਾ ਸਾਫ਼ ਸਫਾਈ ਦਾ ਇੰਨਾ ਮਾੜਾ ਹਾਲ ਆ, ਸੜਕਾਂ ਦਾ ਇੰਨਾ ਮਾੜਾ ਹਾਲ ਹੈ। ਔਰ ਉਸ ਤੋਂ ਬਾਅਦ ਜਿਹੜੇ ਪਾਰਕ ਹੈ ਸ਼ਹਿਰ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬਣੇ ਹੈ, ਉਹ ਪਾਰਕਾਂ ਦੀ ਦੁਰਦਸ਼ਾ ਇੰਨੀ ਹੋਈ ਪਈ ਹੈ, ਉਹਨਾਂ ਦੀ ਮੇਨਟੇਨੈਂਸ ਨਹੀਂ ਹੁੰਦੀ, ਸਾਫ਼ ਸਫਾਈ ਨਹੀਂ ਹੁੰਦੀ, ਉਹਨਾਂ ਦੇ ਵਿੱਚ ਸੱਤ ਸੱਤ ਅੱਠ ਅੱਠ ਫੁੱਟ ਦਾ ਘਾਹ ਖੜਾ, ਜਿਹਦੇ ਕਾਰਨ ਅੱਜ ਪਾਰਕ ਲੋਕਾਂ ਦੀ ਸੁਵਿਧਾਵਾਂ ਦੀ ਬਜਾਏ ਉਹ ਜਿਹੜਾ ਨਸ਼ੇੜੀਆਂ ਔਰ ਸਮਾ ਗੈਰ ਸਮਾਜਿਕ ਜਿਹੜੇ ਤੱਤ ਨੇ ਉਹਨਾਂ ਦੇ ਠਾਹਰ ਬਣ ਗਏ। ਉਹ ਉੱਥੇ ਆਪਣਾ ਗੁਜ਼ਰ ਬਸਰ ਕਰਦੇ ਆ, ਜਿੰਨੇ ਵੀ ਹੈਗੇ ਆ ਉੱਥੇ ਬੈਠ ਕੇ ਲੁਕਦੇ ਆ, ਚੋਰੀਆਂ ਚਕਾਰੀਆਂ ਹੋਰ ਕਈ ਗੈਰ ਸਮਾਜਿਕ ਕੰਮਾਂ ਨੂੰ ਅੰਜਾਮ ਦਿੰਦੇ ਆ। ਔਰ ਇਸ ਤੋਂ ਇਲਾਵਾ ਜਿਹੜਾ ਭ੍ਰਿਸ਼ਟਾਚਾਰ ਦਾ ਬੋਲਬਾਲਾ ਇਸ ਕਾਰਪੋਰੇਸ਼ਨ ਦੇ ਵਿੱਚ ਇੰਨਾ ਹੈ ਕਿ ਕੋਈ ਵੀ ਕੰਮ ਬਿਨਾਂ ਰਿਸ਼ਵਤ ਦਿੱਤਿਆਂ ਉਹ ਹੁੰਦੇ ਹੀ ਨਹੀਂ। ਆਪ ਤੁਸੀਂ ਦੇਖ ਲਓ, ਜਿਹੜੇ ਬੰਦੇ ਪੈਸੇ ਨਹੀਂ ਦਿੰਦੇ, ਉਹਨਾਂ ਇਸ ਨਿਗਮ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ, ਇੰਨੀਆਂ ਉਹਨਾਂ ਨੂੰ ਪੀੜਾਂ ਦਿੱਤੀਆਂ ਜਾਂਦੀਆਂ ਕਿ ਉਹ ਪਰੇਸ਼ਾਨ ਹੋ ਜਾਵੇ, ਮਜਬੂਰ ਹੋ ਜਾਵੇ ਇਹਨਾਂ ਦਾ ਢਿੱਡ ਭਰਨ ਵਾਸਤੇ। ਜੇ ਕਿਤੇ ਮੈਡਮ ਅੱਜ ਮੈਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਖੁੱਲ੍ਹੀ ਚੁਣੌਤੀ ਦਿੰਦਾ ਪਰ ਨਿਗਮ ਪ੍ਰਸ਼ਾਸਨ ਨੂੰ ਕਿ ਤੁਹਾਡੇ ਸਾਹਮਣੇ ਆਵੇ, ਮੇਰੇ ਸਾਹਮਣੇ ਬੈਠ ਕੇ ਮੈਂ ਤੁਹਾਡੀ ਹਾਜ਼ਰੀ ਦੇ ਵਿੱਚ ਇਹਨਾਂ ਦੇ ਨਾਲ ਡਿਬੇਟ ਕਰੂੰਗਾ। ਮੈਂ ਦੱਸ ਦੂੰਗਾ ਕਿ ਕਿਹੜੇ ਅਫਸਰ ਦੇ, ਕਿਹੜੇ ਲੀਡਰ ਦੇ ਢਿੱਡ ਦੇ ਵਿੱਚ ਕਿੰਨੇ ਕਿੰਨੇ ਚੋਰੀ ਦੇ ਅੰਡੇ ਆ।
ਲੱਗਦਾ ਜੀ ਉਹ ਡਿਬੇਟ ਕਰ ਸਕਦੇ ਨੇ ਤੁਹਾਡੇ ਨਾਲ?
ਬਿਲਕੁਲ, ਜੇ ਉਹਨਾਂ ਨੂੰ ਦੇਖੋ, ਜੇ ਸੱਚੇ ਹੋਣਗੇ ਕਰਨ, ਜੇ ਸੱਚੇ ਨਹੀਂ ਹੋਣਗੇ ਫਿਰ ਕਿੱਥੇ ਹੋਣਗੇ? ਸੱਚਾ ਬੰਦਾ ਕਦੇ ਨਹੀਂ ਭੱਜਦਾ। ਅਸੀਂ ਅੱਜ ਚੌਂਕ ਚੌਰਾਹੇ ਦੇ ਵਿੱਚ ਖੜ੍ਹ ਕੇ, ਨਿਗਮ ਪ੍ਰਸ਼ਾਸਨ ਦੇ ਬਾਹਰ ਖੜ੍ਹ ਕੇ ਨਿਗਮ ਪ੍ਰਸ਼ਾਸਨ, ਕਮਿਸ਼ਨਰ, ਮੇਅਰ ਦੀ ਮਕਾਨ ਦਿੱਤੀ ਹੈ ਤੇ ਜੇ ਹਿੰਮਤ ਹੈ ਤੇ ਸਾਨੂੰ ਰੋਕ ਲੈਂਦੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਰੁਕਣਾ, ਜੇ ਅਸੀਂ ਅਸੀਂ ਮਾੜੇ ਹੈ ਜਾਂ ਸਾਡੇ ਵਿੱਚ ਕੋਈ ਕਮੀ ਪੇਸ਼ੀ ਹੈ ਤਾਂ ਸਾਡੇ ਵਿਰੁੱਧ ਕਾਰਵਾਈ ਕਰਦੇ। ਜਿਹੜਾ ਜਿਹੜਾ ਪੱਕਾ ਭਾਂਡਾ ਹੁੰਦਾ ਨਾ ਜੀ, ਉਹੀ ਟਣਕਦਾ ਹੁੰਦਾ, ਉਹੀ ਖਟਕਦਾ ਹੁੰਦਾ। ਜਿਹੜੇ ਮਤਲਬ ਦਾਗੀ ਨੇ, ਜਿਹੜੇ ਜਿਹੜੇ ਮਤਲਬ ਕਰਪਟ ਨੇ, ਉਹ ਕਿੱਥੋਂ ਆਉਣਗੇ, ਕਿੱਥੇ ਬੋਲਣਗੇ? ਸੋ ਇਹ ਹੈ ਬਹੁਤ ਸਾਰੀਆਂ ਮੰਗਾਂ ਹੈ। ਔਰ ਦੇਖੋ, ਪਹਿਲਾਂ ਲੈਂਡ ਪੂਲਿੰਗ ਸਕੀਮ ਸਰਕਾਰ ਲੈ ਕੇ ਆਈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਸਮੂਹ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਕਰਕੇ ਉਹਨੂੰ ਜਿਹੜਾ ਵਾਪਸ ਕਰਾਇਆ, ਉਹ ਸਰਕਾਰ ਨੂੰ ਥੁੱਕ ਕੇ ਚੱਟਣਾ ਪਿਆ। ਅੱਜ ਜਿਹੜੀ ਗਮਾਡਾ ਵੱਲੋਂ ਅਕਵਾਇਰ ਕੀਤੀ ਹੋਈ ਦਸ ਏਕੜ ਜ਼ਮੀਨ ਸੁਹਾਣੇ ਦੇ ਨਾਲ ਲੱਗਦੀ ਹੈ, ਅੱਜ ਉਸ ਦੇ ਨਾਲ ਜਿੰਨੀ ਵੀ ਖਾਲੀ ਜ਼ਮੀਨ ਪਈ ਹੈ, ਵਿਹਲੀ ਪਈ ਹੈ, ਉਹਦੇ ਉੱਤੇ ਕਬਜ਼ਾ ਕਰਨ ਲਈ ਹੈ, ਸਫਾਈ ਕਰ ਰਹੀ ਹੈ ਕਾਰਪੋਰੇਸ਼ਨ, ਉਹਨੂੰ ਕਬਜ਼ਾ ਕਰਨ ਲੱਗੀ, ਨਜਾਇਜ਼ ਕਬਜ਼ਾ ਕਰਨ ਲੱਗੀ। ਕਹਿਣ ਦਾ ਮਕਸਦ ਇਹ ਹੈ ਕਿ ਅੱਜ ਜਿੰਨੀਆਂ ਵੀ ਸ਼ਾਮਲਾਟ ਔਰ ਜਿਹੜੀਆਂ ਪੰਚਾਇਤੀ ਜ਼ਮੀਨਾਂ, ਪੰਚਾਇਤ ਦੀਆਂ ਜ਼ਮੀਨਾਂ, ਸ਼ਾਮਲਾਟ ਜ਼ਮੀਨਾਂ ਜਾਂ ਜਿਹੜੀਆਂ ਖਾਲੀ ਵੀ ਪਈਆਂ, ਉਹਨਾਂ ਦੇ ਉੱਤੇ ਕਬਜ਼ਾ ਕਰਕੇ ਇੱਕੋ ਇੱਕ ਮਨੋਰਥ ਹੈ ਪੰਜਾਬ ਸਰਕਾਰ ਦਾ ਕਿ ਉਹਨਾਂ ਨੂੰ ਲੁੱਟ ਕੇ ਦਿੱਲੀ ਦੇ ਧਾੜਵੀਆਂ ਦੀਆਂ ਜੇਬਾਂ ਦੇ ਵਿੱਚ ਪਾਉਣਾ ਔਰ ਪੰਜਾਬ ਨੂੰ ਕੰਗਾਲ ਕਰਨਾ। ਕੰਗਾਲੀ ਦੇ ਕਗਾਰ ਦੇ ਉੱਤੇ ਇਹ ਪੰਜਾਬ ਨੂੰ ਖੜਾ ਕਰਨਾ ਚਾਹੁੰਦੇ ਆ। ਪਰ ਇਹ ਸਰਕ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ, ਇੱਥੋਂ ਦੇ ਪ੍ਰਸ਼ਾਸਨ ਨੂੰ ਸਮਝ ਲੈਣਾ ਚਾਹੀਦਾ ਕਿ ਜਿਹੜਾ ਸਮਾਂ ਇੱਕ ਜਿਹਾ ਨਹੀਂ ਰਹਿੰਦਾ, ਇਹ ਸਮੇਂ ਦਾ ਵਕਤ ਦਾ ਪਹੀਆ ਹਮੇਸ਼ਾ ਘੁੰਮਦਾ, ਇਹ ਕਦੇ ਉੱਪਰ ਆ ਜਾਂਦਾ, ਕਦੇ ਥੱਲੇ ਆ ਜਾਂਦਾ। ਜਿੱਦਣ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ, ਮੈਂ ਇਸ ਗੱਲ ਦਾ ਦਾਅਵਾ ਕਰਦਾ ਕਿ ਜਿਹਨੇ ਜਿਹਨੇ ਮਤਲਬ ਚੋਰੀ ਦੇ ਆਂਡੇ ਖਾਦੇ ਆ, ਉਹਦੇ ਢਿੱਡ ਦੇ ਵਿੱਚੋਂ ਹੱਥ ਪਾ ਕੇ ਅਸੀਂ ਕੱਢਣ ਦੀ ਸਮਰੱਥਾ ਰੱਖਦੇ ਹਾਂ ਔਰ ਕੱਢਾਂਗੇ ਔਰ ਇਹਨਾਂ ਨੂੰ ਲੋਕਾਂ ਪ੍ਰਤੀ ਜਵਾਬਦੇਹ ਬਣਾਵਾਂਗੇ।